ਪ੍ਰਧਾਨ ਜੀ ਕਿਸ ਤਰ੍ਹਾਂ ਦੇਖੋ ਕਿ ਰਾਤ ਦਿੱਲੀਆ ਸਾਹਿਬ ਦੀ ਜਿਹੜੀ ਕੋਚ ਵੱਲੋਂ ਅਰੈਸਟ ਪਾਈ ਗਈ ਹੈ ਕਿਸ ਨੇ ਦੇਖੋ ਇਹ ਇਹ ਤੱਕੇ ਚਾਹੀਦੇ ਉਹਨਾਂ ਨੇ ਕਿਸੇ ਨੂੰ ਵੀ ਜ਼ਰੂਰੀ ਹੱਕ ਹੈ ਆਪਣੀ ਰੋਸ ਪ੍ਰਦਰਸ਼ਨ ਕਰਨ ਦਾ ਜਿਸ ਤਰ੍ਹਾਂ ਦੀ ਕਾਰਵਾਈ ਅਸੀਂ ਸੁਣੀ ਹੈ ਕਿ ਉਹ ਤਿੰਨ ਵਜੇ ਉਹਨਾਂ ਦਾ ਬਾਹਰ ਤੋੜ ਕੇ ਉਹਨਾਂ ਨੂੰ ਵਿਚਾਰ ਕਰਕੇ ਜਿਹੜੀ ਸਿਖਾਈ ਗਈ ਇਹ ਬਹੁਤ ਮੰਨਦਾ ਕੀ ਹੁਣ ਅਗਰ ਆਹ ਗਰੁੱਪ ਕੋ ਡੱਲੇ ਸਾਹਮਣੇ ਖੜੀ ਕਰਨਾ ਅਸੀਂ ਡੱਲੇ ਵਾਲ ਕੀ ਜਬਰ ਕਰੂਗਾ ਕਿਸੇ ਨਾਲ ਵੀ ਖੜਾ ਨਹੀਂ ਤੁਹਾਡੇ ਨਾਲ ਹੋਊਗਾ ਤਾਂ ਵੀ ਖੜਾ ਡੱਲੇ ਦੇ ਜਬਰ ਦਾ ਕਿਸੇ ਨਾਲ ਨਹੀਂ ਧੱਕਾ ਦਾ ਕਿਸੇ ਨਾਲ ਨਹੀਂ ਇਹ ਗਰਾਗਰ ਕੋਲ ਨੌਰੀ ਵੱਟ ਜਾਣੀ ਨਹੀਂ ਖਨੌਰੀ ਵੱਟ ਜਾਣਾ ਨਾ ਜਾਣਾ ਇਹ ਇਹ ਅੱਲਾਹ ਤੇ ਸੁਗਰਾ ਸਾਹਿਬ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਚੱਲ ਰਿਹਾ ਹੈਗਾ ਬਠਿੰਡੇ ਉੱਥੇ ਪ੍ਰੋਟੈਸਟ ਵੀ ਹੋਇਆ ਸੀ ਲਾਠੀ ਚਾਰਜ ਵੀ ਹੋਇਆ ਕਿਸ ਤਰ੍ਹਾਂ ਦੇਖ ਰਹੇ ਨੇ ਸੈਂਟਰ ਸਰਕਾਰ ਨਰਵਿੱਤਰਾ ਚੱਲ ਕਿਸੇ ਦੀਆਂ ਜ਼ਮੀਨਾਂ ਦੇ ਜਬਰੀ ਨੱਪੜੀਆਂ ਤੁਹਾਡਾ ਘਰ ਹੋਵੇ ਜੀ ਮੈਂ ਜਾ ਕੇ ਜਬਰੀ ਨੱਪਾ ਬਣਾ ਉਸ ਤਰ੍ਹਾਂ ਲੋਕਾਂ ਨੂੰ ਵੀ ਕਹਿਣ ਕਿਦੇ ਜੀ ਮਿੰਨਾ ਨੇ ਜਿਹਦੀ ਮਿੰਨਾ ਕੁਝ ਚਾਹੀਦੀਆਂ ਨੇ ਤੁਹਾਡੇ ਵਾਸਤੇ ਉਥੇ ਤੁਸੀਂ ਕਮਰਸ਼ਲ ਤੇ ਗੈਰ ਕਮਰਸ਼ਲ ਦਾ ਸਵਾਲ ਕਿਉਂ ਉਠਾਇਆ ਜੀ ਜਾਂ ਕਮਰਸ਼ਲ ਹੈ ਜਾਂ ਗੈਰ ਕਮਰਸ਼ਲ ਕਿਸੇ ਨੇ ਚਾਰ ਮੁੰਟੇ 베ਰੀਆਂ ਦੇ ਰਾਹ ਤੇ ਕਮਰਸ਼ਲ ਬਣ ਗਈ ਕਿਸੇ ਨੇ ਕਣਕ ਵਿੱਚ ਹੀ ਹੋ ਗਏ ਕਮਰਸ਼ਲ ਬਣ ਗਈ ਇਹ ਕਿਸ ਤਰ੍ਹਾਂ ਦਾ ਮਾਨ ਹੈ ਜਿਹੜੇ ਘਾਤ ਤੂੰ ਕੀਮਤ ਡਿਫਰੈਂਟ ਕੀਮਤਾਂ ਕਰੋ ਕਿ ਕਿਸੇ ਨੂੰ ਕਰੋੜ ਰੁਪਇਆ ਦੇ ਦਿੱਤਾ ਕਿਸੇ ਨੂੰ 24 ਲੱਖ ਰੁਪਇਆ ਦੇ ਦਿੱਤਾ ਇਹ ਤਾਂ ਬਰਦਾਸ਼ਤ ਨਹੀਂ ਹੁੰਣ ਬੜੀ ਗੱਲ ਹੈ ਇਹ ਲੋਕ ਕਿਵੇਂ ਚੱਲਣਗੇ ਹੁਣ ਅੱਗੇ ਕੀ ਰੁਕ ਰਹਿਗਾ ਜੀ ਸਿੰਘਾ ਕਿਸੇ ਦਾ ਰੁਕ ਹੁੰਦਾ ਜੀ ਸਨਹਾਰੀ ਕਰਦਾ ਹੁੰਦਾ ਜੀ ਸਨਹਾਰੀ ਤੇ ਕਰੀ ਜਦੋਂ ਉੱਥੇ ਖੰਡੇ ਕੀ ਗੱਲ ਨਿਬੜੀ ਆ ਜਿਹੜੀ ਹੁਣ ਸਪੈਨਸ ਕਰ ਰਹੇ ਗਏ ਗੱਲੋਂ ਨਿਬੜੀ ਆ ਉਹਨਾਂ ਨੇ 5 ਦਿਨ ਲਾਇਆ ਦੀ ਸੋਮਵਾਰ ਮੰਗਲਵਾਰ ਬੁੱਧਵਾਰ ਵੀ ਪਾਟਾ 5 ਦਿਨਾਂ ਦੇ ਵਿੱਚ ਉਹ ਕਮੇਟੀ ਨੇ ਪੂਰਾ ਨਿਖਾ ਜੋ ਕਰਨਾ ਵੀ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਚੈੱਕ ਵੀ ਕੀਤਾ ਜਿਨ੍ਹਾਂ ਨੇ ਵੀ ਨਾ ਵਿਚਾਰਦੇ ਨੇ 8 ਕਿਲੋਮੀਟਰ ਦੇ ਏਰੀਆ ਦੇ ਵਿੱਚ ਉਹਨਾਂ ਨੂੰ ਅਸਰ ਕਿਸ ਤਰ੍ਹਾਂ ਦਾ ਉਹਨਾਂ ਨੂੰ ਹੋਰ ਕੀ ਜਵਾਬ ਦੇ ਵਾਸਤੇ ਕਿਹੜੇ ਪ੍ਰੋਸੈਸ ਦੀ ਲੋੜ ਹੈ ਉਹਦੇ ਵਾਸਤੇ ਕੀ ਕੀ ਕਰਨਾ ਪੈਣਾ ਉਹਦੇ ਵਿੱਚ ਸਾਡੀ ਕਮੇਟੀ ਵੀ ਨਾਲ ਉਹ ਪ੍ਰਸ਼ਾਸਨ ਨਾਲ ਹੋਊਗਾ ਉਸ ਤੋਂ ਬਾਅਦ ਉਹਦੀ ਕੀਮਤ ਵਧਾਰੇ ਦੀ ਜਿਹੜੀ ਜਿਹੜਾ ਤਰੀਕਾ ਕਰਦਾ ਉਹਦਾ ਠੀਕ ਨਹੀਂ ਉਦੋਂ ਨੂੰ ਕਰਨੀ ਹੈ ਜੀ ਉਹਨਾਂ ਨੂੰ ਲੈ ਦੇਣਾ ਮੱਗੇ ਉਹਨਾਂ ਚਿਰ ਤੱਕ ਜਿਹੜਾ ਹਰ ਰੋਜ਼ ਦਾ ਕੰਮ ਬੰਦ ਹੈ ਦੇਬੀ ਅੰਦੋਲਨ ਨੂੰ ਲੈ ਕੇ ਅੱਜ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋ ਰਹੇ ਨੇ ਪੰਜਾਬ ਵਿੱਚ ਕਿੰਨੇ ਜਰਾ ਅੱਜ ਤੱਕ ਜਿਹੜੀਆਂ ਦੀਦੀਆਂ ਮੰਗਾਂ ਬਾਕੀ ਰਹਿਦੀਆਂ ਨੇ ਉਹਨਾਂ ਮੰਗਾਂ ਤੇ ਸੰਯੁਕਤ ਮੋਰਚਾ ਆਲ ਇੰਡੀਆ ਦਾ ਪ੍ਰੋਗਰਾਮ ਹੈ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕ quartਰ ਤੇ ਸਬ ਡਿਵੀਜ਼ਨਲ ਪ੍ਰੋਗਰਾਮ ਹੋਣੇ ਨੇ ਉਹਦੇ ਚੱਲ ਸੀ ਪਾ ਸਰ ਡੀਪੀ ਤੇ ਨੂੰ ਲੈ ਕੇ ਚਾਹੇ ਜੀਰੀ ਦੇ ਮਸਲੇ ਨੂੰ ਲੈ ਕੇ ਇਸ